ਔਰ ਜਿਹੜਾ ਇਹਦੇ ਵਿੱਚ ਸ਼ਿਵਲਿੰਗ ਹੈ, ਉਹਨੂੰ ਵੀ ਬਾਬਰ ਨੇ ਖੰਡਿਤ ਕੀਤਾ ਸੀਗਾ। ਸਭ ਤੋਂ ਪਹਿਲਾਂ ਤਾਂ ਮੇਰੇ ਪਿੱਛੇ ਜਿਹੜਾ ਹੈ ਸਰੋਵਰ ਹੈ, ਇਹ ਸਰੋਵਰ ਪਾਂਡਵਾਂ ਨੇ ਬਣਾਇਆ ਹੋਇਆ ਔਰ ਇਸ ਸ਼ਿਵਲਿੰਗ ਦੀ ਪੂਜਾ ਪਾਂਡਵਾਂ ਨੇ ਵੀ ਕੀਤੀ ਹੋਈ ਹੈ। ਇਸ ਮੰਦਿਰ ਦੇ ਵਿੱਚ ਨੌ ਜਿੰਦੇ ਸਾਧੂਆਂ ਨੇ ਸਮਾਧੀਆਂ ਲਿੱਤੀਆਂ ਹੋਈਆਂ ਨੇ। ਜਿੰਦੇ ਸਾਧੂਆਂ ਦੀ ਸਮਾਧੀ ਹੁੰਦੀ ਹੈ, ਮਤਲਬ ਵੀ ਸਾਰੀ ਉਮਰ ਇੱਥੇ ਰਹਿ ਕੇ ਉਹਨਾਂ ਨੇ ਤਪੱਸਿਆ ਕੀਤੀ। ਉਸ ਤੋਂ ਬਾਅਦ ਜਦੋਂ ਉਹਨਾਂ ਦੇ ਮਨ 'ਚ ਭਾਵ ਆਇਆ ਵੀ ਹੁਣ ਦੁਨੀਆ ਛੱਡ ਕੇ ਜਾਣੀ ਹੈ, ਫਿਰ ਉਹ ਅਨਾਉਂਸ ਕਰ ਦਿੰਦੇ ਨੇ ਮੈਂ ਇਸ ਤਰੀਕ ਨੂੰ ਇੰਨੇ ਵਜੇ ਸਰੀਰ ਤਿਆਗ ਦੇਣਾ। ਇਸ ਤਰ੍ਹਾਂ ਇੱਥੇ ਨੌ ਜਿੰਦੇ ਸਾਧੂਆਂ ਨੇ ਤੇ ਸਰੀਰ ਤਿਆਗੇ ਹੋਏ ਨੇ। ਹਿੰਦੁਸਤਾਨ 'ਚ ਸਿਰਫ ਦੋ ਹੀ ਸ਼ਿਵ ਜੀ ਦੇ ਮੰਦਿਰ ਨੇ ਜਿੱਥੇ ਜਿੰਦੇ ਸਾਧੂਆਂ ਨੇ ਸਰੀਰ ਤਿਆਗੇ ਹੋਏ ਨੇ। ਇੱਕ ਕਾਸ਼ੀ ਵਿਸ਼ਵਨਾਥ, ਉੱਥੇ ਦਸ ਜਿੰਦੇ ਸਾਧੂਆਂ ਨੇ ਸਰੀਰ ਤਿਆਗੇ ਹੋਏ ਨੇ। ਦੂਸਰੇ ਨੰਬਰ ਤੇ ਇਹ ਪੈਲ ਹੈ, ਇਹਨੂੰ ਅਰਧ ਕਾਸ਼ੀ ਵੀ ਕਿਹਾ ਜਾਂਦਾ, ਇਸੇ ਲਈ ਇੱਥੇ ਨੌ ਜਿੰਦੇ ਸਾਧੂਆਂ ਨੇ ਸਰੀਰ ਤਿਆਗੇ ਹੋਏ ਨੇ। ਆਪਾਂ ਇਤਿਹਾਸ ਦਾ ਆਪਾਂ ਨੂੰ ਪਤਾ ਵੀ ਪੰਦਰਾਂ ਸੌ ਛੱਬੀ ਚ ਬਾਬਰ ਨੇ ਹਿੰਦੁਸਤਾਨ ਦੇ ਜਿਹੜੇ ਚੰਗੇ ਮੰਦਿਰ ਸੀ ਨਾ, ਵਧੀਆ ਮੰਦਿਰ ਸੀ, ਇੰਪੋਰਟੈਂਟ ਮੰਦਿਰ ਸੀ, ਉਹਨੇ ਸਾਰੇ ਤੋੜੇ ਸੀ।
ਬਿਲਕੁਲ ਜੀ।
ਸਿਰਫ ਲੋਕਾਂ ਨੂੰ ਡਰਾਉਣ ਦੇ ਲਈ ਵੀ ਜਿਹੜਾ ਤੁਹਾਡਾ ਪ੍ਰਮਾਤਮਾ ਮੇਰਾ ਕੁਝ ਨਹੀਂ ਵਿਗਾੜ ਸਕਦਾ, ਤੁਸੀਂ ਮੇਰਾ ਕੀ ਵਿਗਾੜ ਸਕਦੇ ਹੋ, ਠੀਕ ਹੈ ਨਹੀਂ?
ਬਿਲਕੁਲ।
ਇਸ ਲਈ ਇਹ ਵੀ ਉਸ ਟਾਈਮ ਦਾ ਇੰਪੋਰਟੈਂਟ ਮੰਦਿਰ ਸੀ, ਇਹਨੂੰ ਵੀ ਉਸਨੇ ਤੋੜਿਆ। ਇਸ ਨੂੰ ਤੋੜ ਕੇ ਬਾਅਦ ਉਹਨੇ ਸ਼ਿਵਲਿੰਗ ਦੇ ਉੱਤੇ ਖੰਡਾ ਮਾਰ ਕੇ ਇਹਨੂੰ ਖੰਡਿਤ ਕਰਤਾ। ਉਸ ਤੋਂ ਬਾਅਦ ਉਹ ਸੌਂ ਨਹੀਂ ਸਕਿਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਸਾਵਣ ਦਾ ਮਹੀਨਾ ਹੈ ਤੇ ਅੱਜ ਤੁਹਾਨੂੰ ਦਰਸ਼ਨ ਕਰਾਉਣ ਲੈ ਕੇ ਆਏ ਹਾਂ ਪ੍ਰਾਚੀਨ ਅ, ਮਹਾਦੇਵ ਮੰਦਿਰ ਪਾਇਲ ਵਿਖੇ। ਤਾਂ ਅ, ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਮੰਦਿਰ ਹੈ ਤਕਰੀਬਨ ਅ, ਤਰਵੰਜਾ ਸੌ ਸਾਲ ਜਿਹੜਾ ਕਿ ਪੁਰਾਣਾ ਪ੍ਰਾਚੀਨ ਮੰਦਿਰ ਹੈ। ਤੇ ਅ, ਜੇਕਰ ਗੱਲ ਕਰੀਏ ਇਸ ਦੇ ਇਤਿਹਾਸ ਦੀ ਤਾਂ ਇੱਥੇ ਅ, ਜਿਹੜੇ ਪਾਂਡਵ ਨੇ ਉਹ ਵੀ ਇਸ ਜਿਹੜਾ ਸ਼ਿਵਲਿੰਗ ਹੈ ਇੱਥੇ ਅ, ਇੱਥੇ ਆ ਕੇ ਉਸ ਸ਼ਿਵਲਿੰਗ ਦੀ ਪੂਜਾ ਕਰ ਚੁੱਕੇ ਨੇ। ਤੁਹਾਨੂੰ ਅ, ਅੰਦਰ ਲੈ ਕੇ ਚੱਲਦੇ ਹਾਂ, ਦਰਸ਼ਨ ਕਰਾਵਾਂਗੇ। ਤਾਂ ਜਿਵੇਂ ਹੀ ਤੁਸੀਂ ਇਸ ਅ, ਮੰਦਿਰ ਦੀ ਦਹਲੀਜ਼ ਦੇ ਅੰਦਰ ਐਂਟਰ ਕਰਦੇ ਹੋ ਤਾਂ ਅ, ਤੁਹਾਨੂੰ ਉਸ ਪਾਸੇ ਵੱਡੀ ਸਾਰੀ ਜਿਹੜੀ ਕੀ ਹੈ ਮੂਰਤੀ ਭੋਲੇਨਾਥ ਦੀ ਅ, ਭੋਲੇਨਾਥ ਜੀ ਦੀ ਬਣੀ ਹੋਈ ਨਜ਼ਰ ਆਉਂਦੀ ਹੈ। ਤਾਂ ਅ, ਸ਼ੁਰੂਆਤ ਜਿਹੜੀ ਕੀ ਹੈ ਮੰਦਿਰ ਦੀ ਉੱਥੋਂ ਹੁੰਦੀ ਹੈ। ਤਾਂ ਤੁਹਾਨੂੰ ਅੰਦਰ ਲੈ ਕੇ ਜ਼- ਜ਼ਰੂਰ ਚੱਲਾਂਗੇ। ਤੇ ਅ, ਹਰਿਆਲੇ ਦਾ ਕਾਫੀ ਧਿਆਨ ਰੱਖਿਆ ਹੋਇਆ ਇਸ ਮੰਦਿਰ ਦੇ ਵਿੱਚ। ਤੇ ਅ, ਜਦੋਂ ਦਾ ਇਹ ਮੰਦਿਰ ਬਣਿਆ ਤਾਂ ਉਸ ਤੋਂ ਬਾਅਦ ਇਸ ਦੇ ਨਾਲ ਕੁਝ ਇਤਿਹਾਸ ਜੁੜੇ ਹੋਏ ਨੇ ਅ, ਜਿਸ ਦੇ ਬਾਰੇ ਚਰਚਾ ਕਰਾਂਗੇ। ਇੱਥਾਂ ਇੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਇਸ ਦੇ ਇਤਿਹਾਸ ਬਾਰੇ ਸਾਰੀ ਜਾਣਕਾਰੀ ਜਿਹੜੀ ਕੀ ਆ ਉਹਨਾਂ ਤੋਂ ਵੀ ਲਵਾਂਗੇ। ਤਾਂ ਤੁਹਾਨੂੰ ਅ, ਨਾਲ ਦੀ ਨਾਲ ਖੁਦ ਵੀ ਦੱਸਦੇ ਰਵਾਂਗੇ ਜੋ ਕੁਝ ਸਾਨੂੰ ਅ, ਹਾਲੇ ਤੀਕਰ ਪਤਾ ਲੱਗਿਆ। ਤਾਂ ਆਓ ਅ, ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਤਾਂ ਇਹ ਰਸਤਾ ਹੈ ਜਿਹੜਾ ਅ, ਪ੍ਰਾਚੀਨ ਮਹਾਦੇਵ ਮੰਦਿਰ ਪਾਇਲ ਵੱਲ ਨੂੰ ਜਾਂਦਾ ਹੈ। ਤਾਂ ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਤਕਰੀਬਨ ਤਰਵੰਜਾ ਸੌ ਸਾਲ ਤੋਂ ਵੀ ਪੁਰਾਣਾ ਜਿਹੜਾ ਮੰਦਿਰ ਹੈ ਇਹ ਅ, ਪਾਇਲ ਦਾ ਮੰਦਿਰ ਹੈ, ਜਿੱਥੇ ਭੋਲੇਨਾਥ ਆਪ ਵਿਰਾਜਮਾਨ ਨੇ, ਆਪ ਇੱਥੇ ਬੈਠੇ ਨੇ। ਤੇ ਅ, ਜਦੋਂ ਅ, ਮੁਗਲਾਂ ਦਾ ਇੱਥੇ ਮੁਗਲ ਇੱਥੇ ਰਾਜ ਕਰਨਾ ਚਾਹੁੰਦੇ ਸੀਗੇ ਤਾਂ ਤਕਰੀਬਨ ਪੰਦਰਾਂ ਸੌ ਸਾਲ ਪਹਿਲਾਂ ਦੀ ਜੇਕਰ ਗੱਲ ਕਰੀਏ ਤਾਂ ਉਹ ਉਸਨੇ ਵੱਡੇ ਵੱਡੇ ਜਿਹੜੇ ਕਿ ਮੰਦਿਰ ਹੈ, ਹਿੰਦੂ ਜਿਹੜਾ ਸਮਾਜ ਹੈ ਉਸ ਨੂੰ ਠੇਸ ਪਹੁੰਚਾਉਣ ਵਾਸਤੇ ਜਿੰਨੇ ਵੀ ਵੱਡੇ ਵੱਡੇ ਮੰਦਿਰ ਸੀਗੇ ਉਹਨਾਂ ਨੂੰ ਅ, ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਅ, ਜਿਹੜਾ ਇਹ ਪਾਇਲ ਦਾ ਮੰਦਿਰ ਹੈ ਇਹ ਵੀ ਕਾਫੀ ਪ੍ਰਾਚੀਨ ਹੈ, ਕਾਫੀ ਪ੍ਰਸਿੱਧ ਹੈ, ਉਸ ਸਮੇਂ ਤੋਂ ਹੀ ਪ੍ਰਸਿੱਧ ਚੱਲਦਾ ਆ ਰਿਹਾ। ਤਾਂ ਉਸ ਦੀ ਜਿਹੜੀ ਨਿਗਾਹ ਹੈ ਉਹ ਇੱਥੇ ਵੀ ਗਈ ਸੀ, ਉਸ ਦਾ ਜਿਹੜਾ ਅ, ਨਿਸ਼ਾਨਾ ਹੈ ਉਹ ਇਸ ਇਸ ਮੰਦਿਰ ਨੂੰ ਵੀ ਬਣਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਪਰ ਜਦੋਂ ਉਸ ਨੇ ਇਸ ਨੂੰ ਢਾਉਣ ਦੀ ਕੋਸ਼ਿਸ਼ ਕੀਤੀ, ਜਦੋਂ ਮੰਦਿਰ ਢਾਹ ਕੇ ਉਹ ਸ਼ਿਵਲਿੰਗ ਵਾਲੇ ਪਾਸੇ ਪਹੁੰਚਿਆ, ਤਾਂ ਇਹ ਦੱਸਿਆ ਜਾਂਦਾ ਹੈ, ਸੂਤਰਾਂ ਤੋਂ ਇਹ ਪਤਾ ਲੱਗਦਾ ਹੈ ਕਿ ਜਦੋਂ ਉਸਨੇ ਸ਼ਿਵਲਿੰਗ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਉਸ ਦੇ ਵਿੱਚੋਂ ਖੂਨ ਦੀ ਜਿਹੜੀ ਕੀ ਹੈ ਧਾਰਾ ਨਿਕਲਣ ਲੱਗ ਗਈ ਸੀਗੀ। ਤਾਂ ਸਮਾਂ ਤੁਹਾਡਾ ਜ਼ਿਆਦਾ ਖਰਾਬ ਨਹੀਂ ਕਰਾਂਗੇ, ਅੰਦਰ ਲੈ ਕੇ ਚੱਲਦੇ ਹਾਂ। ਤਸਵੀਰਾਂ ਤੁਹਾਨੂੰ ਜਿਹੜੀਆਂ ਕੀ ਹੈ ਅੰਦਰ ਦੀਆਂ ਜ਼ਰੂਰ ਦਿਖਾਵਾਂਗੇ, ਮੰਦਿਰ ਦੇ ਦਰਸ਼ਨ ਜ਼ਰੂਰ ਕਰਾਵਾਂਗੇ। ਤਾਂ ਮੰਦਿਰ ਦੇ ਬਿਲਕੁਲ ਅਸੀਂ ਨਜ਼ਦੀਕ ਪਹੁੰਚਦੇ ਹੋਏ ਜਾ ਰਹੇ ਹਾਂ, ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ। ਤਾਂ ਪ੍ਰਾਚੀਨ ਸ਼੍ਰੀ ਮਹਾਦੇਵ ਮੰਦਿਰ ਪਾਇਲ ਦੇ ਅੰਦਰ ਤੁਹਾਨੂੰ ਲੈ ਕੇ ਚੱਲਦੇ ਹਾਂ, ਤਾਂ ਤਸਵੀਰਾਂ ਤੁਹਾਨੂੰ ਅੰਦਰ ਦੀਆਂ ਦਿਖਾਵਾਂਗੇ। ਮੇਨ ਮੰਦਿਰ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਸੀ ਉਹ ਦਿਖਾਵਾਂਗੇ ਜਿਹੜਾ ਬਾਬਰ ਨੇ ਖੁਦ ਇੱਥੇ ਬਣਵਾਇਆ ਸੀਗਾ। ਜਦੋਂ ਉਸਨੇ ਜਿਹੜਾ ਮੇਨ ਮੰਦਿਰ ਹੈ ਉਸ ਨੂੰ ਖੰਡਿਤ ਕੀਤਾ ਸੀਗਾ, ਉਸ ਤੋਂ ਬਾਅਦ ਉਸਨੇ ਇੱਕ ਮੰਦਿਰ ਖੁਦ ਵੀ ਜਿਹੜਾ ਬਣਵਾਇਆ ਸੀ, ਉਸ ਦਰਸ਼ਨ ਕਰਾਉਂਦੇ ਹਾਂ। ਤੇ ਜਿਹੜੀ ਉਸਦੀ ਬਣਾਵਟ ਹੈ ਸਾਰੀ, ਉਹ ਵੀ ਮੁਗਲਾਂ ਦੇ ਬਿਲਕੁਲ ਜਿਸ ਤਰੀਕੇ ਨਾਲ ਉਹਨਾਂ ਦੇ ਮਹਿਲ ਬਣੇ ਹੁੰਦੇ ਸੀ ਜਾਂ ਜਿਸ ਤਰੀਕੇ ਨਾਲ ਉਹਨਾਂ ਦੀਆਂ ਸਾਰੀਆਂ ਇਮਾਰਤਾਂ ਬਣੀਆਂ ਸੀਗੀਆਂ, ਕੁਝ ਉਸੇ ਤਰੀਕੇ ਨਾਲ ਇੰਸਪਾਇਰਡ ਉਸੇ ਤਰੀਕੇ ਨਾਲ ਬਣੀਆਂ ਹੋਈਆਂ ਨੇ। ਸਮਾਂ ਖਰਾਬ ਨਹੀਂ ਕਰਦੇ, ਸਿੱਧਾ ਤੁਹਾਨੂੰ ਅੰਦਰ ਲੈ ਕੇ ਜਾਣ ਦੀ ਕੋਸ਼ਿਸ਼ ਕਰਦੇ ਹਾਂ। ਜਦੋਂ ਤੁਸੀਂ ਮੰਦਿਰ ਦੇ ਵਿੱਚ ਪਹੁੰਚੇ ਹੋ ਤਾਂ ਕੁਝ ਪੌੜੀਆਂ ਚੜ੍ਹ ਕੇ ਤੁਸੀਂ ਉਸ ਮੰਦਿਰ ਵੱਲ ਵੱਧਦੇ ਹੋ ਜਿਹੜਾ ਮੰਦਿਰ ਬਾਬਰ ਵੱਲੋਂ ਬਣਵਾਇਆ ਗਿਆ ਸੀਗਾ। ਤਾਂ ਉਸ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਜਿਸੇ ਜਿਸ ਤਰ੍ਹਾਂ ਤੁਸੀਂ ਅੰਦਰ ਇਸ ਦੇ ਵੜਦੇ ਹੋ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਪ੍ਰਾਚੀਨ ਮਹਾਦੇਵ ਮੰਦਿਰ ਦੇਖਣ ਨੂੰ ਮਿਲਦਾ ਹੈ, ਜਿਹੜਾ ਬਾਬਰ ਵੱਲੋਂ ਖੁਦ ਬਣਵਾਇਆ ਗਿਆ ਸੀਗਾ। ਇਸ ਦੇ ਬਾਹਰ ਤੁਹਾਨੂੰ ਗਣਪਤੀ ਜੀ ਦੀ ਜਿਹੜੀ ਕੀ ਆ ਆਕ੍ਰਿਤੀ ਬਣੀ ਹੋਈ ਨਜ਼ਰ ਆਉਂਦੀ ਹੈ ਤੇ ਤੁਹਾਨੂੰ ਦਰਸ਼ਨ ਜ਼ਰੂਰ ਕਰਾਵਾਂਗੇ ਅੰਦਰ ਦੇ। ਤਾਂ ਜਿਵੇਂ ਕਿ ਤੁਸੀਂ ਇਸ ਦੀ ਇਮਾਰਤ ਦੇਖ ਸਕਦੇ ਹੋ, ਇਸ ਦੀ ਬਣਾਵਟ ਜਿਹੜੀ ਕੀ ਹੈ ਦੇਖ ਸਕਦੇ ਹੋ, ਤਾਂ ਬਿਲਕੁਲ ਇਹ ਮੁਗਲਾਂ ਦੇ ਆਰਕੀਟੈਕਟ ਵੱਲੋਂ ਬਣਾਇਆ ਗਿਆ, ਉਹਨਾਂ ਦੇ ਮਿਸਤਰੀਆਂ ਵੱਲੋਂ ਜਿਹੜਾ ਕੀ ਹੈ ਬਣਾਇਆ ਗਿਆ, ਤਾਂ ਉਸੇ ਚੀਜ਼ ਨਾਲ ਇੰਸਪਾਇਰਡ ਹੈ। ਉਸੇ ਤਰੀਕੇ ਦੀ ਬਣਾਵਟ ਇਸ ਮੰਦਿਰ ਦੀ ਜਿਹੜਾ ਬਾਬਰ ਵੱਲੋਂ ਬਣਾਇਆ ਗਿਆ ਸੀਗਾ, ਤਾਂ ਬਿਲਕੁਲ ਉਸੇ ਤਰੀਕੇ ਨਾਲ ਨਜ਼ਰ ਆਉਂਦਾ ਹੈ। ਤਾਂ ਅੰਦਰ ਭੋਲੇਨਾਥ ਜਿਹੜੇ ਨੇ ਆਪ ਵਿਰਾਜਮਾਨ ਨੇ ਤੇ ਦੱਸਿਆ ਇਹ ਜਾਂਦਾ ਹੈ ਕਿ ਇਹ ਜਿਹੜੇ ਆ ਸ਼ਿਵਲਿੰਗ ਹੈ, ਇਹ ਬਾਬਰ ਨੇ ਖੁਦ ਇੱਥੇ ਪ੍ਰਾਣ ਪ੍ਰਤਿਸ਼ਠਾ ਕਰਾਈ ਸੀ ਇਸਦੀ। ਜਦੋਂ ਤੁਸੀਂ ਮਹਾਦੇਵ ਮੰਦਿਰ ਤੋਂ ਅੱਗੇ ਵੱਧਦੇ ਹੋ ਤਾਂ ਇੱਥੇ ਇੱਕ ਸਮਾਧ ਬਣੀ ਹੋਈ ਨਜ਼ਰ ਆਉਂਦੀ ਹੈ, ਸਮਾਧ ਬਾਬਾ ਸ਼੍ਰੀ ਜਾਦੂਗਿਰੀ ਜੀ। ਤਾਂ ਇਹਨਾਂ ਦਾ ਇਤਿਹਾਸ ਜਿਹੜਾ ਦੱਸਿਆ ਜਾਂਦਾ ਹੈ ਕਿ ਜਿਹੜੀਆਂ ਜਿੰਦਾ ਸਮਾਧਾਂ ਨੇ ਇਹ ਉਹਨਾਂ ਵਿੱਚੋਂ ਇੱਕ ਨੇ ਤੇ ਇਹਨਾਂ ਦਾ ਇਤਿਹਾਸ ਕੁਛ ਇਸ ਤਰੀਕੇ ਨਾਲ ਹੈ ਕਿ ਜਦੋਂ ਇਹ ਸਮਾਧੀ ਲੈਣ ਵਾਲੇ ਸੀਗੇ ਤਾਂ ਇਹਨਾਂ ਨਾਲ ਇਹਨਾਂ ਦਾ ਜਿਹੜਾ ਇੱਕ ਵਫਾਦਾਰ ਕੁੱਤਾ ਵੀ ਜਿਹੜਾ ਕੀ ਹੈ ਨਾਲ ਸੀਗਾ, ਤਾਂ ਉਹ ਉਸ ਵੀ ਉਹ ਵੀ ਜਿਹੜਾ ਕੀ ਹੈ ਨਾਲ ਇਸੇ ਸਮਾਧੀ ਦੇ ਵਿੱਚ ਜਿਹੜਾ ਕੀ ਹੈ ਨਾਲ ਇੱਕ ਜਗ੍ਹਾ ਤੇ ਉਸ ਦੀ ਵੀ ਸਮਾਧੀ ਜਿਹੜੀ ਕਿ ਬਣੀ ਹੋਈ ਹੈ। ਤਾਂ ਤਕਰੀਬਨ ਇੱਥੇ ਜਿਵੇਂ ਦੱਸਿਆ ਜਾ ਰਿਹਾ, ਜਿਵੇਂ ਸਾਨੂੰ ਪਤਾ ਲੱਗ ਰਿਹਾ ਕਿ ਨੌ ਜਿੰਦਾ ਸਮਾਧੀਆਂ ਜਿਹੜੀਆਂ ਇੱਥੇ ਬਣੀਆਂ ਹੋਈਆਂ ਨੇ, ਤਾਂ ਤਸਵੀਰਾਂ ਕੁਛ ਇਸ ਤਰੀਕੇ ਨਾਲ ਨੇ ਇੱਥੇ। ਤਾਂ ਜਿਹੜੀਆਂ ਸਮਾਧਾਂ ਨੇ ਇਹ ਕੁਛ ਲਾਲ ਰੰਗ ਨਾਲ ਜਿਹੜੀਆਂ ਨੇ ਪੇਂਟ ਕੀਤੀਆਂ ਹੋਈਆਂ ਨੇ। ਤਾਂ ਉਸ ਤੋਂ ਬਾਅਦ ਅੱਗੇ ਪ੍ਰਾਚੀਨ ਹਨੂਮਾਨ ਮੰਦਿਰ ਵੀ ਉੱਥੇ ਆਉਂਦਾ, ਹਨੂਮਾਨ ਜੀ ਵੀ ਵਿਰਾਜਮਾਨ ਨੇ ਇੱਥੇ। ਤਾਂ ਜਦੋਂ ਖੰਡਿਤ ਕਰਨ ਵਾਸਤੇ ਇਹ ਆਇਆ ਸੀਗਾ ਬਾਬਰ ਇਸ ਮੰਦਿਰ ਨੂੰ, ਉਸ ਤੋਂ ਬਾਅਦ ਉਸਨੇ ਜਦੋਂ ਉਸਦਾ ਜਿਹੜਾ ਕੀ ਹੈ ਡਾਊਨਫਾਲ ਸ਼ੁਰੂ ਹੋ ਗਿਆ ਤਾਂ ਉਸਨੇ ਸਾਰਾ ਹਿੰਦੂ ਸਮਾਜ ਇੱਥੇ ਵੱਡੇ ਵੱਡੇ ਜਿਹੜੇ ਪੰਡਤ ਸੀਗੇ ਉਸ ਸਮੇਂ ਦੇ, ਉਹਨਾਂ ਨੂੰ ਇਕੱਠੇ ਕਰਕੇ ਇੱਥੇ ਉਸਨੇ ਪੁੱਛਿਆ ਵੀ ਕੀ ਮੇਰੇ ਤੋਂ ਸ਼ਮਾ ਹੋਈ ਹੈ ਜੀ, ਕਿਉਂ ਜਦੋਂ ਦਾ ਮੈਂ ਇੱਥੇ ਇਸ ਨੂੰ ਢਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਮੇਰੇ ਨਾਲ ਇਸ ਤਰੀਕੇ ਦਾ ਜਿਹੜਾ ਕੀ ਹੈ ਡਾਊਨਫਾਲ ਸ਼ੁਰੂ ਹੋ ਗਿਆ। ਤਾਂ ਉਹਨਾਂ ਨੇ ਦੱਸਿਆ ਕਿ ਜਿਹੜਾ ਤੂੰ ਸ਼ਿਵਲਿੰਗ ਜਿਹੜਾ ਕੀ ਹੈ ਖੰਡਿਤ ਕੀਤਾ, ਉਸ ਤੋਂ ਬਾਅਦ ਤੇਰਾ ਇਸ ਤਰੀਕੇ ਨਾਲ ਡਾਊਨਫਾਲ ਸ਼ੁਰੂ ਹੋਇਆ। ਤਾਂ ਉਸ ਤੋਂ ਬਾਅਦ ਉਸਨੇ ਆਪਣੀ ਭੁੱਲ ਬਖਸ਼ਾਉਣ ਵਾਸਤੇ ਆਹ ਸਾਰਾ ਮੰਦਿਰ ਜਿਹੜਾ ਕੀ ਹੈ ਤਿਆਰ ਕਰਵਾਇਆ ਸੀਗਾ। ਤਾਂ ਤਸਵੀਰਾਂ ਤੁਹਾਨੂੰ ਅੱਗੇ ਜਾ ਕੇ ਵੀ ਦਿਖਾਉਂਦੇ ਹਾਂ। ਤਾਂ ਜਿਵੇਂ ਕਿ ਤੁਹਾਨੂੰ ਦੱਸਿਆ ਕਿ ਜਿਹੜਾ ਸਾਰਾ ਨਿਰਮਾਣ ਹੈ ਇਸਦਾ ਮੁਗਲ ਮੁਗਲਾਂ ਵੱਲੋਂ ਜਿਹੜਾ ਕਿ ਕਰਵਾਇਆ ਗਿਆ ਸੀਗਾ, ਸਾਰਾ ਆਰਕੀਟੈਕਟ ਉਹਨਾਂ ਦਾ ਸੀਗਾ। ਤਾਂ ਉਸੇ ਤੋਂ ਪ੍ਰਭਾਵਿਤ ਤੁਸੀਂ ਦੇਖ ਸਕਦੇ ਹੋ ਉੱਪਰ ਗੁੰਬਦ ਬਣੇ ਹੁੰਦੇ ਨੇ, ਤਾਂ ਬਾਕੀ ਸਾਰਾ ਸਟਰਕਚਰ ਵੀ ਉਸ ਤਰੀਕੇ ਨਾਲ ਹੈ। ਤੇ ਇੱਕ ਚੀਜ਼ ਤੁਸੀਂ ਬੜੀ ਆਮ ਦੇਖੀ ਹੋਏਗੀ ਕਿ ਜਿਹੜੇ ਵੀ ਉਹਨਾਂ ਦੇ ਮਹਿਲ ਹੁੰਦੇ ਸੀ ਜਾਂ ਕੁਛ ਵੀ ਹੁੰਦਾ ਸੀ, ਉਸ ਤੇ ਉਸ ਦੇ ਬਾਹਰ ਕਲਾਕਾਰੀ ਜ਼ਰੂਰ ਕੀਤੀ ਸੀ। ਤਾਂ ਉਸ ਦਾ ਕੁਛ ਝਲਕ ਇੱਥੇ ਵੀ ਦੇਖਣ ਨੂੰ ਮਿਲਦੀ ਹੈ ਕਿ ਕਿਸ ਤਰੀਕੇ ਨਾਲ ਜਿਹੜੀ ਮੁਗਲ ਇੱਕ ਸਭਾ ਇੱਥੇ ਜਿਹੜੀ ਕਿ ਲੱਗੀ ਹੋਈ ਹੈ, ਤਾਂ ਉੱਪਰ ਵੀ ਉਸ ਤਰੀਕੇ ਨਾਲ ਕੁਛ ਕਲਾਕਾਰੀ ਕੀਤੀ ਹੋਈ ਹੈ। ਤਾਂ ਅੰਦਰ ਜਿਹੜੇ ਨੇ ਭੋਲੇਨਾਥ ਵਿਰਾਜਮਾਨ ਨੇ। ਤਾਂ ਕੁੱਲ ਇੱਥੇ ਤਿੰਨ ਸ਼ਿਵਲਿੰਗ ਜਿਹੜੇ ਨੇ ਇੱਥੇ ਮੌਜੂਦ ਨੇ, ਜਿਹੜਾ ਮੰਦਿਰ ਬਾਬਰ ਵੱਲੋਂ ਬਣਵਾਇਆ ਗਿਆ ਸੀਗਾ। ਤਾਂ ਇੱਕ ਮੰਦਿਰ ਤੁਹਾਨੂੰ ਅਸੀਂ ਪਹਿਲਾਂ ਦਿਖਾਇਆ, ਇੱਕ ਇਹ ਹੈ, ਤੇ ਇਸ ਦੇ ਨਾਲ ਹੀ ਇੱਕ ਵੱਡਾ ਮੰਦਿਰ ਜਿਹੜਾ ਕਿ ਸ਼੍ਰੀ ਸ਼ਿਵ ਪਰਿਵਾਰ ਮਹਾਦੇਵ ਮੰਦਿਰ, ਇੱਥੇ ਪੂਰਾ ਪਰਿਵਾਰ ਵਿਰਾਜਮਾਨ ਹੈ। ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਤਾਂ ਜਿਹੜਾ ਮੰਦਿਰ ਬਾਬਰ ਵੱਲੋਂ ਬਣਾਇਆ ਗਿਆ ਸੀਗਾ ਉਸ ਤੁਹਾਨੂੰ ਦਰਸ਼ਨ ਕਰਾਇਆ। ਤਾਂ ਹੁਣ ਤੁਹਾਨੂੰ ਪ੍ਰਾਚੀਨ ਮੰਦਿਰ ਵੱਲ ਜਿਹੜਾ ਕਿ ਲੈ ਕੇ ਚੱਲਦੇ ਹਾਂ, ਜਿਸ ਮੰਦਿਰ ਨੂੰ, ਜਿਸ ਸ਼ਿਵਲਿੰਗ ਨੂੰ ਜਿਹੜਾ ਕਿ ਹੈ ਬਾਬਰ ਨੇ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਸੀ। ਤਾਂ ਉਸ ਤੋਂ ਪਹਿਲਾਂ ਇੱਕ ਝਲਕ ਤੁਹਾਨੂੰ ਉਸ ਸਰੋਵਰ ਦੀ ਕਰਾਉਣਾ ਚਾਹਾਂਗੇ ਜਿੱਥੇ ਜਿਹੜੇ ਪਾਂਡਵ ਨੇ ਉਹ ਖੁਦ ਆ ਕੇ ਇਹਨਾਂ ਨੇ ਇਸ਼ਨਾਨ ਕਰਿਆ ਸੀਗਾ। ਤਾਂ ਉਹ ਕੁਛ ਇਸ ਤਰੀਕੇ ਨਾਲ ਹੈ, ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਸਰੋਵਰ ਹੈ ਜਿੱਥੇ ਸੈਂਟਰ ਦੇ ਵਿੱਚ ਭੋਲੇਨਾਥ ਖੁਦ ਵਿਰਾਜਮਾਨ ਨੇ ਤੇ ਆਲੇ ਦੁਆਲੇ ਸਾਰਾ ਸਰੋਵਰ ਬਣਿਆ ਹੋਇਆ। ਤਾਂ ਇਹ ਦੱਸਿਆ ਜਾਂਦਾ ਕਿ ਜਿਹੜਾ ਸਰੋਵਰ ਹੈ ਇਸ ਦੇ ਵਿੱਚ ਪਾਂਡਵਾਂ ਨੇ ਖੁਦ ਵੀ ਜਿਹੜਾ ਕੀ ਹੈ ਇਸ਼ਨਾਨ ਕੀਤਾ ਸੀਗਾ। ਤਾਂ ਆਓ ਗੱਲਬਾਤ ਕਰਦੇ ਹਾਂ ਇੱਥੋਂ ਦੇ ਮੁੱਖ ਸੇਵਾਦਾਰ ਨਾਲ, ਵਰਿੰਦਰ ਖਰਾ ਜੀ ਦੇ ਨਾਲ। ਤੇ ਸਾਡੇ ਨਾਲ ਹੁਣ payal mandir ਦੇ ਮੁੱਖ ਸੇਵਾਦਾਰ ਵਰਿੰਦਰ ਖਰਾ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। jai bholenath ਜੀ।
jai bholenath, jai bholenath.
ਸਰ, payal mandir ਦੇ ਵਿੱਚ ਆਪਾਂ ਮੌਜੂਦ ਹਾਂ ਜੀ, ਤੇ ਮੈਂ ਇਹਦਾ ਇਤਿਹਾਸ ਜਾਣਨਾ ਚਾਹੂੰਗਾ ਤੁਹਾਡੇ ਤੋਂ ਵੀ ਕਿੰਨਾ ਪੁਰਾਣਾ ਮੰਦਿਰ ਹੈ। ਤੇ ਇੱਕ ਮੈਨੂੰ ਇਸ ਦੇ ਬਾਰੇ ਇਹ ਵੀ ਪਤਾ ਲੱਗਿਆ ਸੀਗਾ ਕਿ ਸਿਰਫ ਇਕਲੌਤਾ ਐਸਾ ਖੰਡਿਤ ਮੰਦਿਰ ਹੈ ਜਿਸ ਦੀ ਪੂਜਾ ਕੀਤੀ ਜਾਂਦੀ ਹੈ ਜੀ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵੱਲੋਂ ਤੇ ਆਪਣੇ ਸਾਰੇ ਮੈਨੇਜਮੈਂਟ ਦੇ ਮੈਂਬਰਾਂ ਵੱਲੋਂ ਸਾਰੇ ਸ਼ਿਵ ਭਗਤਾਂ ਨੂੰ ਸਾਵਨ ਦੇ ਮਹੀਨੇ ਦੀ ਲੱਖ ਲੱਖ ਵਧਾਈ ਦਿੰਦਾ।
ਇਹ ਜਿਹੜਾ ਮੰਦਿਰ ਹੈ, ਸਭ ਤੋਂ ਪਹਿਲਾਂ ਤਾਂ ਮੇਰੇ ਪਿੱਛੇ ਜਿਹੜਾ ਇਹ ਸਰੋਵਰ ਹੈ, ਇਹ ਸਰੋਵਰ ਪਾਂਡਵਾਂ ਨੇ ਬਣਾਇਆ ਹੋਇਆ।
ਹੂੰ। ਅੱਛਾ ਜੀ।
ਇਹ ਜਿਹੜਾ ਮੰਦਿਰ ਹੈ, ਇਸ ਨੂੰ ਪੰਦਰਾਂ ਸੌ ਛੱਬੀ ਚ ਬਾਬਰ ਨੇ ਖੰਡਿਤ ਕੀਤਾ ਸੀਗਾ ਔਰ ਜਿਹੜਾ ਇਹਦੇ ਵਿੱਚ ਸ਼ਿਵਲਿੰਗ ਹੈ ਉਹਨੂੰ ਵੀ ਬਾਬਰ ਨੇ ਖੰਡਿਤ ਕੀਤਾ ਸੀਗਾ ਔਰ ਇਸ ਸ਼ਿਵਲਿੰਗ ਦੀ ਪੂਜਾ ਪਾਂਡਵਾਂ ਨੇ ਵੀ ਕੀਤੀ ਹੋਈ ਹੈ। ਇਸ ਤੋਂ ਇਲਾਵਾ ਇਸ ਮੰਦਿਰ ਦੇ ਵਿੱਚ ਨੌ ਜਿੰਦੇ ਸਾਧੂਆਂ ਨੇ ਸਮਾਧੀਆਂ ਲਿੱਤੀਆਂ ਹੋਈਆਂ ਨੇ। ਜਿੰਦੇ ਸਾਧੂਆਂ ਦੀ ਸਮਾਧੀ ਹੁੰਦੀ ਹੈ, ਮਤਲਬ ਵੀ ਸਾਰੀ ਉਮਰ ਇੱਥੇ ਰਹਿ ਕੇ ਉਹਨਾਂ ਨੇ ਤਪੱਸਿਆ ਕੀਤੀ, ਉਸ ਤੋਂ ਬਾਅਦ ਜਦੋਂ ਉਹਨਾਂ ਦੇ ਮਨ 'ਚ ਭਾਵ ਆਇਆ ਵੀ ਹੁਣ ਦੁਨੀਆ ਛੱਡ ਕੇ ਜਾਣੀ ਹੈ, ਫਿਰ ਉਹ ਅਨਾਉਂਸ ਕਰ ਦਿੰਦੇ ਨੇ ਮੈਂ ਇਸ ਤਰੀਕ ਨੂੰ ਇੰਨੇ ਵਜੇ ਸਰੀਰ ਤਿਆਗ ਦੇਣਾ। ਇਸ ਤਰ੍ਹਾਂ ਇੱਥੇ ਨੌ ਜਿੰਦੇ ਸਾਧੂਆਂ ਨੇ ਤੇ ਸਰੀਰ ਤਿਆਗੇ ਹੋਏ ਨੇ। ਹਿੰਦੁਸਤਾਨ 'ਚ ਸਿਰਫ ਦੋ ਹੀ ਸ਼ਿਵਜੀ ਦੇ ਮੰਦਿਰ ਨੇ ਜਿੱਥੇ ਜਿੰਦੇ ਸਾਧੂਆਂ ਨੇ ਸਰੀਰ ਤਿਆਗੇ ਹੋਏ ਨੇ। ਇੱਕ ਕਾਸ਼ੀ ਵਿਸ਼ਵਨਾਥ, ਉੱਥੇ ਦਸ ਜਿੰਦੇ ਸਾਧੂਆਂ ਨੇ ਸਰੀਰ ਤਿਆਗੇ ਹੋਏ ਨੇ। ਦੂਸਰੇ ਨੰਬਰ ਤੇ ਇਹ ਪੈਲ ਹੈ, ਇਹਨੂੰ ਅਰਧ ਕਾਸ਼ੀ ਵੀ ਕਿਹਾ ਜਾਂਦਾ, ਇਸੇ ਲਈ ਇੱਥੇ ਨੌ ਜਿੰਦੇ ਸਾਧੂਆਂ ਨੇ ਸਰੀਰ ਤਿਆਗੇ ਹੋਏ ਨੇ।
ਅ, ਜੇਕਰ ਆਪਾਂ ਗੱਲ ਕਰੀਏ ਇਸ ਮੰਦਿਰ ਦੇ ਇਤਿਹਾਸ ਦੀ ਤਾਂ ਅ, ਪਾਂਡਵਾਂ ਵੱਲੋਂ ਇਹ ਮੰਦਿਰ ਬਣਵਾਇਆ ਗਿਆ ਸੀਗਾ ਤੇ ਤਕਰੀਬਨ ਪੰਦਰਾਂ ਸੌ ਤੋਂ ਅ, ਜ਼ਿਆਦਾ, ਸੌਰੀ, ਤਰਵੰਜਾ ਸੌ ਤੋਂ ਜ਼ਿਆਦਾ ਸਾਲ ਜਿਹੜਾ ਕਿ ਪੁਰਾਣਾ ਇਹ ਮੰਦਿਰ ਹੈ ਤੇ ਇਸ ਦੇ ਬਾਰੇ ਅ, ਮਤਲਬ ਉਹਨਾਂ ਵੱਲੋਂ ਨਿਰਮਾਣ ਕਰਾਇਆ ਗਿਆ ਸੀ ਤਾਂ ਆਪ ਵੀ ਇੱਥੇ ਆਏ ਸੀਗੇ?
ਨਹੀਂ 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 ਨਹੀਂ, ਪਾਂਡਵਾਂ ਨੇ ਨਿਰਮਾਣ ਨਹੀਂ ਕਰਾਇਆ ਹੋਇਆ, ਉਹਨਾਂ ਦੇ ਆਉਣ ਤੇ ਇਹ ਮੰਦਿਰ ਸੀਗਾ, ਉਸ ਤੋਂ ਪਹਿਲਾਂ ਦਾ, ਉਹਨਾਂ ਦੇ ਆਉਣ ਤੋਂ ਪਹਿਲਾਂ ਦਾ।
ਹੂੰ। ਅੱਛਾ, ਸੀਗਾ ਉਸ ਤੋਂ ਪਹਿਲਾਂ ਦਾ ਵੈ। ਹੂੰ।
ਉਹਨਾਂ ਨੇ ਇੱਥੇ ਸ਼ਿਵਲਿੰਗ ਦੀ ਪੂਜਾ ਵੀ ਕੀਤੀ ਹੋਈ ਹੈ ਔਰ ਇਸ ਸ਼ਿਵਲਿੰਗ ਨੂੰ ਬਾਬਰ ਨੇ ਜਦੋਂ ਖੰਡਿਤ ਕੀਤਾ, ਇਸ ਮੰਦਿਰ ਨੂੰ ਤੋੜਿਆ, ਬਾਬਰ ਨੇ ਜਦੋਂ ਪੰਦਰਾਂ ਸੌ ਛੱਬੀ ਚ ਆਇਆ ਸੀ ਨਾ ਜੀ, ਆਪਾਂ ਇਤਿਹਾਸ ਦਾ ਆਪਾਂ ਨੂੰ ਪਤਾ ਵੀ ਪੰਦਰਾਂ ਸੌ ਛੱਬੀ ਚ ਬਾਬਰ ਨੇ ਹਿੰਦੁਸਤਾਨ ਦੇ ਜਿਹੜੇ ਚੰਗੇ ਮੰਦਿਰ ਸੀ ਨਾ, ਵਧੀਆ ਮੰਦਿਰ ਸੀ, ਇੰਪੋਰਟੈਂਟ ਮੰਦਿਰ ਸੀ, ਉਹਨੇ ਸਾਰੇ ਤੋੜੇ ਸੀ, ਸਿਰਫ ਲੋਕਾਂ ਨੂੰ ਡਰਾਉਣ ਦੇ ਲਈ ਵੀ ਜਿਹੜਾ ਤੁਹਾਡਾ ਪ੍ਰਮਾਤਮਾ ਮੇਰਾ ਕੁਝ ਨਹੀਂ ਵਿਗਾੜ ਸਕਦਾ, ਤੁਸੀਂ ਮੇਰਾ ਕੀ ਵਿਗਾੜ ਸਕਦੇ ਹੋ, ਠੀਕ ਹੈ ਨਾ।
ਹੂੰ। ਬਿਲਕੁਲ ਜੀ। ਬਿਲਕੁਲ।
ਇਸ ਲਈ ਇਹ ਵੀ ਉਸ ਟਾਈਮ ਦਾ ਇੰਪੋਰਟੈਂਟ ਮੰਦਿਰ ਸੀ, ਇਹਨੂੰ ਵੀ ਉਸਨੇ ਤੋੜਿਆ। ਇਸ ਨੂੰ ਤੋੜ ਕੇ ਬਾਅਦ ਉਹਨੇ ਸ਼ਿਵਲਿੰਗ ਦੇ ਉੱਤੇ ਖੰਡਾ ਮਾਰ ਕੇ ਇਹਨੂੰ ਖੰਡਿਤ ਕਰਤਾ। ਉਸ ਤੋਂ ਬਾਅਦ ਉਹ ਸੌਂ ਨਹੀਂ ਸਕਿਆ। ਉਦੋਂ ਬਾਅਦ ਉਹਨੇ ਇੱਥੇ ਆ ਕੇ ਆਪਣੀ ਗਲਤੀ ਮਹਿਸੂਸ ਕੀਤੀ। ਇੱਥੇ ਸ਼ਿਵਲਿੰਗ ਨੂੰ ਮਤਲਬ ਉਹਨੇ ਆ ਕੇ ਹਿੰਦੂ ਸਮਾਜ ਦੇ ਬੰਦਿਆਂ ਨੂੰ ਇਕੱਠੇ ਕੀਤਾ ਵੀ ਇਹ ਮੇਥੋਂ ਗਲਤੀ ਹੋਈ ਹੈ, ਇਹਦਾ ਹੱਲ ਦੱਸੋ ਹੁਣ। ਉਹ ਕਹਿੰਦੇ ਜੀ ਸ਼ਿਵਲਿੰਗ ਖੰਡਿਤ ਹੋ ਗਿਆ, ਖੰਡਿਤ ਮੂਰਤੀ ਕੋਈ ਪੂਜੀ ਨਹੀਂ ਜਾਂਦੀ, ਵੀ ਇਹਨੂੰ ਬਦਲਵਾਓ ਤੇ ਮੰਦਿਰ ਨੂੰ ਬਣਵਾਓ। ਉਹ ਕਹਿੰਦਾ ਠੀਕ ਹੈ, ਸ਼ਿਵਲਿੰਗ ਜਿੱਥੋਂ ਮਿਲਦਾ ਲੈ ਕੇ ਆਓ, ਵੀ ਇਹ ਮੰਦਿਰ ਨੂੰ ਬਣਾਉਣਾ ਸ਼ੁਰੂ ਕਰੋ। ਤਾਂ ਜਦੋਂ ਸ਼ਿਵਲਿੰਗ ਨੂੰ ਇਹਨੂੰ ਬਦਲਣ ਦੇ ਲਈ ਕੱਢਣ ਲੱਗੇ ਤਾਂ ਇਹਦੇ ਚੋਂ ਆਵਾਜ਼ ਆਈ ਵੀ ਇਹ ਖੰਡਿਤ ਤੇ ਪੂਜਿਆ ਜਾਊਗਾ। ਤਾਂ ਉਸ ਦਿਨ ਤੋਂ ਇਹ ਖੰਡਿਤ ਤੇ ਪੂਜਿਆ ਜਾਂਦਾ ਹੈ।
ਆਪਾਂ ਦੇਖਦੇ ਹਾਂ ਜਦੋਂ ਅ, ਮੰਦਿਰ ਦੇ ਵਿੱਚ ਆਪਾਂ ਐਂਟਰ ਕਰਦੇ ਹਾਂ ਤਾਂ ਨਾਲ ਇੱਕ ਮੰਦਿਰ ਐਸਾ ਵੀ ਹੈ ਜਿਹੜਾ ਅ, ਬਾਬਰ ਨੇ ਖੁਦ ਬਣਵਾਇਆ ਹੋਇਆ, ਉਹਦੇ ਬਾਰੇ ਵੀ ਜਾਣਕਾਰੀ ਦਿਓ ਜੀ।
ਬਾਬਰ ਨੇ ਹਾਂ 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 ਬਾਬਰ ਨੇ ਇਹ ਮੰਦਿਰ ਨੂੰ ਬਣਾਉਣ ਤੋਂ ਬਾਅਦ ਨਾ ਜੀ ਫਿਰ ਉਹਨੇ ਆਪਣੇ ਕਾਰੀਗਰਾਂ ਨੂੰ ਕਿਹਾ ਵੀ ਇਹ ਮੰਦਿਰ ਤਾਂ ਮੈਂ ਤਾਂ ਬਣਾਇਆ ਵੀ ਮੈਂ ਤੋੜਿਆ ਸੀ, ਵੀ ਹੁਣ ਮੈਂ ਆਪਣੀ ਮਰਜ਼ੀ ਨਾਲ ਇੱਕ ਮੰਦਿਰ ਬਣਾਉਣਾ ਚਾਹੁੰਦਾ। ਉਹ ਯੈਲੋ ਕਲਰ ਦਾ ਮੰਦਿਰ ਹੈ ਇੱਥੇ, ਉਹਦੀ ਜਿਹੜੀ ਸਾਰੀ ਕੰਸਟਰਕਸ਼ਨ ਆ ਮੁਗਲ ਕੰਸਟਰਕਸ਼ਨ ਹੈ, ਕਿ ਉਹ ਆਪਣੇ ਜਿਹੜੇ ਮੰਦਿਰ ਨੇ ਨਾ ਇੰਡੀਅਨ ਮੰਦਿਰ, ਉਹਨਾਂ ਦੇ ਮੂਹਰੇ ਪ੍ਰੋਜੈਕਸ਼ਨ ਨਹੀਂ ਹੁੰਦੀ।
ਉਹਦੇ ਮੂਹਰੇ ਪ੍ਰੋਜੈਕਸ਼ਨ ਵੀ ਹੈ, ਉਹਦੇ ਗੇਟ ਦੇ ਉੱਤੇ ਬਾਬਰ ਦੀਆਂ ਵੈਜੀਟੇਬਲ ਕਲਰ ਦੇ ਨਾਲ ਮੂਰਤੀਆਂ ਵੀ ਬਣੀਆਂ ਹੋਈਆਂ ਨੇ। ਉਹਦੇ ਕਾਰੀਗਰਾਂ ਨੇ ਉਹਨੂੰ ਖੁਸ਼ ਕਰਨ ਦੇ ਲਈ ਉਹਦੀਆਂ ਮੂਰਤੀਆਂ ਵੀ ਬਣਾਈਆਂ ਹੋਈਆਂ ਨੇ, ਜਿਹੜੇ ਅੱਜ ਵੀ ਅਵੇਲੇਬਲ ਨੇ।
ਤਾਂ ਇਹ ਮਤਲਬ ਉਹਨੇ ਆਪਣੀ ਭੁੱਲ ਬਖਸ਼ਾਉਣ ਵਾਸਤੇ ਇੱਥੇ ਹੂੰ ਤਾਂ ਕਿੱਥੋਂ ਕਿੱਥੋਂ ਜਿਹੜੀ ਸੰਗਤ ਹੈ ਜੀ ਇੱਥੇ ਆਉਂਦੀ ਹੈ, ਕਿਉਂਕਿ ਇੰਨਾ ਪੁਰਾਣਾ ਮੰਦਿਰ ਹੈ ਤੇ ਭੋਲੇਨਾਥ ਜਿੱਥੇ ਆਪ ਵਿਰਾਜਮਾਨ ਹੋਣ, ਤੇ ਸੰਗਤ ਕਿੱਥੋਂ ਕਿੱਥੋਂ ਆਉਂਦੀ ਹੈ ਜੀ?
ਭੁੱਲ ਬਖਸ਼ਾਉਣ ਵਾਸਤੇ ਉਹਨੇ ਇਹ ਕੰਮ ਕੀਤਾ ਜੀ। ਹਾਂਜੀ, ਦੇਖੋ, ਜਿੰਨੇ ਵੀ ਹਿੰਦੁਸਤਾਨ 'ਚ ਤੁਹਾਨੂੰ ਅੱਛੇ ਸਾਧੂ ਮਹਾਤਮਾ ਮਿਲਣਗੇ ਨਾ ਜੀ, ਉਹ ਇੱਕ ਵਾਰੀ ਇੱਥੇ ਉਹਨਾਂ ਤੋਂ ਤੁਸੀਂ ਜੇ ਪੁੱਛੋਗੇ ਤਾਂ ਇੱਕ ਵਾਰੀ ਇੱਥੇ ਜ਼ਰੂਰ ਆਏ ਹੋਏ ਨੇ।
ਹਾਂਜੀ, ਹੂੰ
ਠੀਕ ਹੈ ਨਾ। ਜਿਹੜੀ ਸੰਗਤ ਦਾ ਸਵਾਲ ਹੈ, ਸੰਗਤ ਇੱਥੇ ਸ਼ਿਵਰਾਤਰੀ ਦੇ ਉੱਤੇ ਛੇ ਲੱਖ ਦੇ ਕਰੀਬ ਆਉਂਦੀ ਹੈ। ਆਹ ਨਾਰਦਰਨ ਇੰਡੀਆ ਦੀ ਸਭ ਤੋਂ ਵੱਡੀ ਮਹਾ ਸ਼ਿਵਰਾਤਰੀ ਮਨਾਈ ਜਾਂਦੀ ਹੈ ਇੱਥੇ। ਸੱਠ ਦੇ ਕਰੀਬ ਇੱਥੇ ਭਗਤਾਂ ਨੇ ਭਗਤਾਂ ਦੇ ਲਈ ਉਹ ਫ੍ਰੀ ਲੰਗਰ ਲਾਏ ਹੁੰਦੇ ਨੇ। ਜਿਵੇਂ ਆਪਾਂ ਅਮਰਨਾਥ ਜਾਂਦੇ ਹਾਂ ਨਾ, ਉੱਥੇ ਫ੍ਰੀ ਲੰਗਰ ਲੱਗੇ ਹੁੰਦੇ ਨੇ, ਇੱਥੇ ਸੱਠ ਦੇ ਕਰੀਬ ਲੰਗਰ ਲੱਗੇ ਹੁੰਦੇ ਨੇ।
ਹਾਂਜੀ
ਮੇਰੇ ਨਾਲ ਇੱਥੇ ਨਿਸ਼ੂ ਜੀ ਖੜੇ ਨੇ, ਵਿਕਾਸ ਜੀ ਖੜੇ ਨੇ, ਇਹ ਬਰਨਾਲੇ ਤੋਂ ਨੇ। ਇਹ ਵੀ ਇੱਥੇ ਆਏ ਸਾਲ ਆ ਕੇ ਚਾਰ ਲੰਗਰ ਲਾਉਂਦੇ ਨੇ।
ਹੂੰ
ਇਹਨਾਂ ਦਾ ਉੱਥੇ ਪਾਮ ਰਿਜ਼ੋਰਟ ਹੈ ਬਰਨਾਲੇ 'ਚ, ਬਰਨਾਲੇ ਦਾ ਸਭ ਤੋਂ ਵੱਡਾ ਮੈਰਿਜ ਪੈਲੇਸ ਹੈ ਉਹ। ਇਹ ਹਰ ਸਾਲ ਇੱਥੇ ਚਾਰ ਲੰਗਰ ਲਾਉਂਦੇ ਨੇ।
ਸਾਡੇ ਦਰਸ਼ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਜੀ, ਕਿਉਂਕਿ ਤੁਹਾਡੇ ਵੱਲੋਂ ਕੋਈ ਮੈਸੇਜ ਉਹਨਾਂ ਵਾਸਤੇ ਹੋਵੇ ਜੀ?
ਮੈਂ ਸਾਰੇ ਦਰਸ਼ਕਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਆਓ ਆਪਾਂ ਸਾਰੇ ਰਲ ਕੇ ਇਸ ਮੰਦਿਰ ਨੂੰ ਹੋਰ ਵੀ ਖੂਬਸੂਰਤ ਬਣਾਈਏ।
ਬਿਲਕੁਲ।
ਔਰ ਮੈਂ ਸਾਰਿਆਂ ਨੂੰ ਫੇਰ ਦੁਬਾਰਾ ਇਸ ਮੌਕੇ ਤੇ ਇਹ ਸਾਵਨ ਦੇ ਮਹੀਨੇ ਦੀਆਂ ਲੱਖ ਲੱਖ ਦੁਬਾਰਾ ਮੁਬਾਰਕਾਂ ਦਿੰਦਾ ਔਰ ਭੋਲੇ ਸ਼ੰਕਰ ਜੀ ਅੱਗੇ ਪ੍ਰਾਰਥਨਾ ਕਰਦਾ ਕਿ ਉਹਨਾਂ ਦੀ ਹਰ ਮਨੋਕਾਮਨਾ ਪੂਰੀ ਕਰਨ, ਉਹ ਹਰ ਦਿਨ ਤੇ ਰਾਤ ਨੂੰ ਚੌਗੁਣੀ ਤਰੱਕੀ ਕਰਨ ਤੇ ਹਮੇਸ਼ਾ ਭੋਲੇ ਸ਼ੰਕਰ ਜੀ ਦਾ ਉਹਨਾਂ ਤੇ ਆਸ਼ੀਰਵਾਦ ਬਣਿਆ ਰਹੇ।
ਇੱਕ ਚੀਜ਼ ਮੈਂ ਹੋਰ ਪੁੱਛਣਾ ਚਾਹੂੰਗਾ, ਪਤਾ ਲੱਗਦਾ ਕਿ ਜਿਹੜੀ ਇਹ ਭੂਮੀ ਹੈ ਸਾਰੀ ਸ਼ਮਸ਼ਾਨ ਭੂਮੀ ਹੈ ਜੀ ਇਹ?
ਨਹੀਂ, ਸ਼ਮਸ਼ਾਨ ਭੂਮੀ ਨਹੀਂ, ਜਿਹੜੇ ਸ਼ਿਵ ਜੀ ਦੇ ਸਿੱਧ ਮੰਦਰ ਨੇ ਨਾ ਜੀ, ਆਪਣੇ ਸ਼ਾਸਤਰ ਇਹ ਕਹਿੰਦੇ ਨੇ ਜੀ ਜਿਹੜਾ ਸ਼ਿਵ ਜੀ ਦਾ ਰਹਿਣ ਦਾ ਸਥਾਨ ਹੈ, ਉਹਨਾਂ ਦਾ ਵਾਸ ਹੈ ਜਿਹੜਾ, ਉਹ ਸ਼ਮਸ਼ਾਨ ਭੂਮੀ ਮੰਨਿਆ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ
ਜਿੰਨੇ ਵੀ ਸ਼ਿਵ ਜੀ ਦੇ ਸਿੱਧ ਮੰਦਰ ਨੇ ਨਾ, ਉਹਨਾਂ ਦੇ ਅੱਗੇ ਵੀ ਸ਼ਮਸ਼ਾਨ ਹੈ, ਪਿੱਛੇ ਵੀ ਸ਼ਮਸ਼ਾਨ ਹੈ।
ਹੂੰ
ਉਸੇ ਤਰ੍ਹਾਂ ਹੀ ਇਹਦੇ ਅੱਗੇ ਵੀ ਸ਼ਮਸ਼ਾਨ ਹੈ, ਪਿੱਛੇ ਵੀ ਸ਼ਮਸ਼ਾਨ ਹੈ। ਵੈਸੇ ਸ਼ਮਸ਼ਾਨ ਭੂਮੀ ਨਹੀਂ ਹੈ ਸਾਰੀ, ਇਹਦੇ ਅੱਗੇ ਪਿੱਛੇ ਸ਼ਮਸ਼ਾਨ ਘਾਟ ਹੈ ਜਿਹੜੇ ਦੋਨੇ ਹੀ ਚੱਲਦੇ ਨੇ।
ਠੀਕ ਹੈ, ਇਸੇ ਕਰਕੇ ਸ਼ਮਸ਼ਾਨ ਵਾਸੀ ਵੀ ਕਿਹਾ ਜਾਂਦਾ ਹੈ।
ਸ਼ਮਸ਼ਾਨ ਵਾਸੀ ਭੋਲੇ ਸ਼ੰਕਰ ਨੂੰ ਕਿਹਾ ਜਾਂਦਾ ਜੀ। ਭੋਲੇ ਸ਼ੰਕਰ ਜੀ ਆਪ ਤਾਂ ਸ਼ਮਸ਼ਾਨ 'ਚ ਰਹਿੰਦੇ ਨੇ, ਪਰ ਭਗਤਾਂ ਨੂੰ ਮਹਿਲਾਂ 'ਚ ਰੱਖਦੇ ਨੇ।
ਹੂੰ
ਠੀਕ ਹੈ ਨਾ ਜੀ। ਆਪ ਨੰਗੇ ਰਹਿੰਦੇ ਨੇ, ਭਗਤਾਂ ਦੇ ਮਖਮਲ ਦੇ ਕੱਪੜੇ ਪਵਾ ਦਿੰਦੇ ਨੇ। ਆਪ ਸੱਪ ਧਾਰਨ ਕਰ ਲੈਂਦੇ ਨੇ, ਭਗਤਾਂ ਦੇ ਹੀਰੇ ਮੋਤੀ ਪਵਾਉਂਦੇ ਨੇ। ਇਹ ਭੋਲੇ ਸ਼ੰਕਰ ਜੀ ਦੀ ਮਹਿਮਾ ਹੈ।
ਬਿਲਕੁਲ। ਠੀਕ ਹੈ, jai bholenath, ਜੈ ਭੋਲੇ।
jai bholenath, jai bholenath, jai bholenath.
ਤਾਂ ਗੱਲਬਾਤ ਕੀਤੀ ਹੈ ਇੱਥੋਂ ਦੇ ਮੁੱਖ ਸੇਵਾਦਾਰ ਨਾਲ। ਉਸ ਤੋਂ ਬਾਅਦ ਤੁਹਾਨੂੰ ਮੇਨ ਜਿਹੜਾ ਮੰਦਿਰ ਹੈ ਉਸ ਦੇ ਦਰਸ਼ਨ ਕਰਾਉਂਦੇ ਹਾਂ, ਜਿੱਥੇ ਜਿਹੜਾ ਸ਼ਿਵਲਿੰਗ ਹੈ ਖੰਡਿਤ, ਜਿਸ ਦੀ ਪੂਜਾ ਵੀ ਕੀਤੀ ਜਾਂਦੀ ਹੈ। ਤਾਂ ਆਓ ਇੱਕ ਵਾਰ ਤੁਹਾਨੂੰ ਦਰਸ਼ਨ ਜ਼ਰੂਰ ਕਰਾਵਾਂਗੇ। ਤਾਂ ਇਸ ਸਮੇਂ ਮੰਦਿਰ ਦੇ ਵਿੱਚ ਮੌਜੂਦ ਹਾਂ ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਉਹ ਸ਼ਿਵਲਿੰਗ ਦੀਆਂ, ਜਿਹੜਾ ਕੀ ਆ ਬਾਬਰ ਵੱਲੋਂ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ, ਪਰ ਜਦੋਂ ਉਸਨੇ ਆਪਣੀ ਭੁੱਲ ਬਖਸ਼ਾਈ ਤੇ ਇਸ ਨੂੰ ਚੇਂਜ ਕਰਨ ਲੱਗਿਆ ਸੀਗਾ, ਇਸ ਨੂੰ ਮਤਲਬ ਬਦਲ ਕੇ ਦੂਜਾ ਇੱਥੇ ਸ਼ਿਵਲਿੰਗ ਲਗਵਾਉਣ ਲੱਗਿਆ ਸੀਗਾ। ਜਿਸ ਤਰੀਕੇ ਨਾਲ ਸਾਨੂੰ ਪਤਾ ਲੱਗਿਆ ਸੀ, ਉਹੀ ਜਾਣਕਾਰੀ ਦੱਸ ਰਹੇ ਹਾਂ। ਤਾਂ ਇਸ ਦੇ ਵਿੱਚੋਂ ਜਿਹੜੀ ਕੀ ਹੈ ਆਵਾਜ਼ ਨਿਕਲ ਕੇ ਆਈ ਸੀਗੀ ਕਿ ਹੁਣ ਇਹ ਇਸੇ ਤਰੀਕੇ ਨਾਲ ਜਿਹੜਾ ਕੀ ਹੈ ਪੂਜਿਆ ਜਾਏਗਾ। ਤਾਂ ਉਸ ਦਿਨ ਤੋਂ ਲੈ ਕੇ ਹੁਣ ਤਰੀ ਹੁਣ ਤੱਕ ਇਹ ਇਸ ਤਰੀਕੇ ਨਾਲ ਖੰਡਿਤ ਸ਼ਿਵਲਿੰਗ ਹੀ ਜਿਹੜਾ ਕੀ ਹੈ ਪੂਜਿਆ ਜਾਂਦਾ। ਤਾਂ ਤਕਰੀਬਨ ਜਿਹੜਾ ਇਹ ਗੱਲ ਨੂੰ ਜਿਹੜੀ ਗੱਲ ਕਰੀਏ ਤਾਂ ਜਿਹੜਾ ਬਾਬਰ ਨੇ ਇਸ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਤਾਂ ਉਸ ਨੂੰ ਹੁਣ ਪੰਦਰਾਂ ਸੌ ਤੋਂ ਵੀ ਵੱਧ ਸਮਾਂ ਸਾਲ ਜਿਹੜਾ ਕੀ ਹੈ ਸਮੇਂ ਹੋ ਚੁੱਕਿਆ ਹੋਇਆ। ਤਾਂ ਇਹ ਹਾਲੇ ਤੀਕਰ ਸ਼ਿਵਲਿੰਗ ਉਸੇ ਤਰੀਕੇ ਨਾਲ ਤੇ ਹਾਲੇ ਵੀ ਉਸੇ ਤਰੀਕੇ ਨਾਲ ਇਸ ਦੀ ਪੂਜਾ ਜਿਹੜੀ ਕੀ ਹੈ ਕੀਤੀ ਜਾਂਦੀ ਹੈ।